ਸਤਿ ਸ਼੍ਰੀ ਅਕਾਲ। ਸਰਕਾਰ ਯਾਰੋ ਚਲਾ ਰਹੀ ਹੈ ਕਿ ਸਿੱਖਿਆ ਕ੍ਰਾਂਤੀ, ਸਕੂਲ ਆਫ ਐਮੀਨੈਂਸ ਤੇ ਹੋਰ ਪਤਾ ਨਹੀਂ ਕੀ ਕੀ ਤੇ ਪਤਾ ਨਹੀਂ ਕਿੰਨੀਆਂ ਕੁ ਪੁਰਾਣੀਆਂ ਕੰਧਾਂ ਨੂੰ ਰੰਗ ਕਰਕੇ ਸਕੂਲ ਦੇ ਹੈੱਡਮਾਸਟਰ ਸਾਹਿਬ ਨੂੰ 5000 ਰੁਪਈਏ ਦਾ ਕਹਿੰਦੇ ਪ੍ਰਬੰਧ ਕਰੋ ਜਿਹੜਾ ਪੱਥਰ ਲਾਉਣਾ ਹੈ, ਤੇ ਬੜਾ ਕੁਝ ਹੋਇਆ। ਪਰ ਕੱਲ੍ਹ ਇੱਕ ਹੈਰਾਨੀਜਨਕ ਖੁਲਾਸਾ ਹੋਇਆ, ਜਿਹੜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੈ, ਜਿਹੜੀ ਜਿੱਥੇ ਆਮ ਘਰਾਂ ਦੇ ਬੱਚੇ ਪੜ੍ਹ ਕੇ ਵਿੱਦਿਆ ਪ੍ਰਾਪਤ ਕਰਨ ਵਾਸਤੇ ਵਿਚਾਰੇ ਹੱਥ ਪੈਰ ਮਾਰਦੇ ਆ, ਕਿਉਂਕਿ ਜਿਹੜੇ ਸਰਕਾਰੀ ਕਾਲਜਾਂ 'ਚ ਪੜ੍ਹਦੇ ਆ, ਜਿਵੇਂ ਸਾਡੇ ਨੇੜੇ ਕਾਲਜ ਹੈ ਸਿੱਖ ਵਾਲੇ, ਉਹ ਗੱਲ ਸੁਣਿਓ ਮੇਰੇ ਭਰਾ, ਜਿਹੜੇ ਕੰਟਰੋਲਰ ਪ੍ਰੀਖਿਆਵਾਂ ਨਾ ਪੰਜਾਬੀ ਯੂਨੀਵਰਸਿਟੀ ਪਟਿਆਲੇ ਦਾ, ਉਹ ਕੀ ਲਿਖਦਾ ਹੈ? ਕਹਿੰਦਾ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਹਾਲ ਸੁਣ ਲਓ, ਜਿਹੜਾ ਬੱਚਾ ਪੇਪਰ ਦੇ ਕੇ ਪਹਿਲਾਂ ਤਾਂ ਰਿਜ਼ਲਟ ਹੀ ਨਹੀਂ ਆਉਂਦਾ, ਜੇ ਆਉਂਦਾ ਤਾਂ ਆਪਦਾ ਸਰਟੀਫਿਕੇਟ ਲੈਣ ਜਾਂਦਾ ਰਿਜ਼ਲਟ ਆਏ ਤੋਂ। ਉਹਨੂੰ ਕੀ ਕਹਿੰਦੇ ਅੱਗੋਂ ਜਿਹੜੇ ਸੀਕ੍ਰੇਸੀ ਬ੍ਰਾਂਚ ਵਾਲੇ, ਉਹ ਕਹਿੰਦੇ ਜੀ ਸਾਡੇ ਕੋਲੇ ਕਾਗਜ਼ ਹੀ ਹੈ ਨਹੀਂ। ਜਿਹੜਾ ਸਰਟੀਫਿਕੇਟ ਤੁਹਾਨੂੰ ਦੇਣਾ ਨਾ, ਉਹਨੂੰ ਪ੍ਰਿੰਟ ਕਰਾਉਣ ਵਾਸਤੇ ਨਾ ਤਾਂ ਕੋਈ ਪ੍ਰਿੰਟਰ ਚੱਲਦਾ, ਨਾ ਕੋਈ ਕੰਪਿਊਟਰ ਚੱਲਦਾ। ਕਹਿੰਦੇ ਕਾਗਜ਼ ਹੀ ਹੈ ਨਹੀਂ, ਕਿੱਥੋਂ ਦਈਏ? ਚਲੋ ਜੀ, ਫੇਰ ਜਿਹੜਾ ਉੱਪਰ ਜਾਂਦੇ ਆ, ਉਹ ਲਿਫਟ ਹੀ ਨਹੀਂ ਚੱਲਦੀ 3 ਸਾਲਾਂ ਤੋਂ। ਜਿਹੜੀਆਂ ਰੇਹੜੀਆਂ ਤੇ ਦੋਸਤੋ ਆਪਾਂ ਜਦੋਂ ਛੱਤ ਤੇ ਲੈਂਟਰ ਪਾਉਣੇ ਆ ਨਾ, ਤਾਂ ਰੇਹੜੀ ਖਿੱਚਦੇ ਆ ਆਪਣੇ ਮਜ਼ਦੂਰ ਭਰਾ, ਇੱਟਾਂ ਢੋਂਦੇ ਆ ਭੱਠੇ ਵਾਲੇ, ਪਥੇਰ ਪੱਥਦੇ ਆ, ਉਹ ਰੇਹੜੀਆਂ ਤੇ ਲੱਦ ਕੇ ਤੇ ਰੈਂਪ ਉੱਤੋਂ ਦੀ ਚੜ੍ਹਾ ਕੇ ਲੈ ਕੇ ਜਾਂਦੇ ਆ ਪੇਪਰਾਂ ਦੇ ਕਾਗਜ਼ਾਂ ਦੇ ਬੰਡਲ, ਕਾਗਜ਼ਾਂ ਦੇ ਗੱਟੇ, ਕਾਗਜ਼ਾਂ ਦੇ ਕਾਰਟੂਨ ਭਰੇ ਹੋਏ ਵੱਡੇ ਵੱਡੇ 10-10, 20-20 ਕਿੱਲੋ ਵਾਲੇ ਰੇਹੜੀਆਂ ਤੇ ਲੱਦ ਕੇ। ਲਿਫਟ ਨਹੀਂ ਚੱਲਦੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ। ਭਗਵੰਤ ਮਾਨ ਜੀ, ਤੁਸੀਂ 100 ਗੱਪ ਮਾਰ ਕੇ ਆਏ ਸੀ ਯੂਨੀਵਰਸਿਟੀ 'ਚ ਖੜ੍ਹ ਕੇ, ਤੇ ਯੂਨੀਵਰਸਿਟੀ 100 ਕਰੋੜ ਰੁਪਈਏ ਦੇ ਘਾਟੇ 'ਚ ਹੈ। ਮੁੱਖ ਮੰਤਰੀ ਸਾਹਿਬ, ਸੁਣ ਲਓ ਤੁਸੀਂ, ਤੁਹਾਡੇ ਜਿਹੜੇ ਐਮਪੀ ਸਾਹਿਬ ਆ ਨਾ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਾਲੇ, LPU ਵਾਲੇ, ਉਹ ਤੁਹਾਡੇ ਐਮਪੀ ਹੈ। ਉਹਨੂੰ ਕਾਮਯਾਬ ਕਰਨ ਵਾਸਤੇ ਵੀ ਪਹਿਲੀ ਗੱਲ ਤਾਂ ਯਾਰ ਗਰੀਬ ਲੋਕਾਂ ਦੇ ਤੇ ਮਾਤੜ ਲੋਕਾਂ ਦੇ ਤੇ 2-4 ਕਿੱਲਿਆਂ ਵਾਲਾ ਬੱਚਾ ਤਾਂ ਪੜ੍ਹੇ ਹੀ ਨਾ, ਤੇ ਜਿਹੜਾ ਪੜ੍ਹੇ ਉਹਦਾ ਘਰ-ਬਾਰ ਪੜ੍ਹਾਈ 'ਚ ਵਿਕ ਜੇ, ਨੌਕਰੀ ਤੱਕ ਪਹੁੰਚ ਹੀ ਨਾ ਸਕੇ। ਇਹ ਤੁਹਾਡੀ ਪਾਲਿਸੀ ਹੈ ਵੀ ਸਰਕਾਰੀ ਯੂਨੀਵਰਸਿਟੀਆਂ ਨੂੰ ਖੁੱਡੇ ਲਾਈਨ ਲਾ ਦਿਓ ਤੇ ਆਪਦੇ ਐਮਪੀ ਦੀ, ਜਿਹਤੋਂ ਫੰਡ ਲੈ ਕੇ ਸਰਕਾਰ ਚੱਲ ਰਹੀ ਹੈ, ਉਹਦੀ ਯੂਨੀਵਰਸਿਟੀ ਨੂੰ ਟੌਪ ਕਰੋ, ਲੋਕ ਮਜਬੂਰ ਹੋ ਜਾਣ ਉਹਦੀ ਯੂਨੀਵਰਸਿਟੀ 'ਚ ਜਾਣ ਵਾਸਤੇ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ। ਤੀਜਾ ਕੰਮ ਸੁਣਿਓ, ਜਿਨ੍ਹਾਂ ਤੋਂ ਪੇਪਰ ਚੈੱਕ ਕਰਵਾਏ ਜਾਂਦੇ ਆ ਯੂਨੀਵਰਸਿਟੀ ਦੇ, 9 ਕਰੋੜ ਰੁਪਈਆ ਬਕਾਇਆ ਖੜ੍ਹਾ ਐ ਉਹਨਾਂ ਟੀਚਰਾਂ ਦਾ ਜਿਨ੍ਹਾਂ ਨੇ ਪੇਪਰ ਚੈੱਕ ਕਰੇ ਐ। ਜਿਹੜੀ ਗੱਲ ਮੈਂ ਕਰ ਰਿਹਾ ਨਾ ਭਰਾਵੋ, ਇਹ ਰਿਕਾਰਡ ਤੇ ਐ। 9 ਕਰੋੜ ਰੁਪਈਆ ਦੇਣਾ ਪਿਛਲਾ ਪਿਛਲਾ। ਜਿਹੜੇ ਇਹਦੇ 2024-25 ਦੇ ਪੇਪਰ ਚੈੱਕ ਕਰੇ ਐ, ਇਹਦਾ 2 ਕਰੋੜ ਅਲੱਗ ਐ। 11 ਕਰੋੜ ਰੁਪਈਆ ਟੀਚਰਾਂ ਦਾ ਖੜ੍ਹਾ ਐ। ਆਹ ਸਿੱਖਿਆ ਕ੍ਰਾਂਤੀ ਦਾ ਹਾਲ ਐ। ਆਮ ਆਦਮੀ ਵਾਲੇ ਪਾਰਟੀ ਵਾਲੇ ਸੁਣ ਲਓ। ਪਹਿਲੇ ਪੇਪਰਾਂ ਦੇ ਰਿਜ਼ਲਟ ਨਹੀਂ ਆ ਰਹੇ, ਬੀਐਡ ਦਾ ਰਿਜ਼ਲਟ ਹੀ ਨਹੀਂ ਆਇਆ, ਜਿਨ੍ਹਾਂ ਨੇ ਉਸ ਯੂਨੀਵਰਸਿਟੀ ਚੋਂ ਕਰੀ ਹੈ, ਸਰਕਾਰੀ ਜਿਹੜੇ ਕਾਲਜਾਂ 'ਚ ਜਵਾਕ ਪੜ੍ਹਦੇ ਐ। ਸਾਡੇ ਨੇੜੇ ਸਿੱਖ ਵਾਲਾ ਸਰਕਾਰੀ ਕਾਲਜ 'ਚ ਉਹ ਜਵਾਕਾਂ ਦੀ, ਕੁੜੀਆਂ ਮੁੰਡਿਆਂ ਦੀ ਲਾਈਨ ਲੱਗੀ ਜਾਂਦੀ ਹੁੰਦੀ ਹੈ ਬੀਏ ਕਰਨ ਵਾਲਿਆਂ ਦੀ, ਕਿਉਂਕਿ ਗਰੀਬ ਬੰਦਾ 10ਵੀਂ 'ਚ, ਪਲੱਸ 2 'ਚ ਜਿਹੜੇ ਅਕਾਲੀਆਂ ਨੇ ਤੇ ਕਾਂਗਰਸੀਆਂ ਨੇ ਹਾਈ ਤੇ ਸੀਨੀਅਰ ਸੈਕੰਡਰੀ ਸਕੂਲ ਬਣਾਏ ਐ, ਉੱਥੇ ਬੱਚੇ ਪੜ੍ਹ ਜਾਂਦੇ ਐ। ਸਾਡੇ ਹਲਕੇ 'ਚ ਬਾਦਲ ਸਾਹਿਬ ਦੀ ਕਿਰਪਾ ਰਹੀ ਐ, ਉਹਨਾਂ ਨੇ ਸਕੂਲ ਅਪਗ੍ਰੇਡ ਕਰਤੇ, 10ਵੀਂ ਦੇ ਕਰਤੇ, ਫਿਰ ਸੀਨੀਅਰ ਸੈਕੰਡਰੀ ਬਣਾ ਤੇ, ਫਿਰ ਆਦਰਸ਼ ਸਕੂਲ ਬਣਾ ਤੇ। ਉਹਨਾਂ ਤੋਂ ਬੱਚਾ ਪੜ੍ਹ ਗਿਆ, ਫਿਰ ਅਗਲਾ ਕਹਿੰਦਾ ਯਾਰ ਬੀਏ ਕਰ ਲਈਏ, ਨੇੜੇ ਕਾਲਜ ਐ। ਉਹ ਲਾਈਨ ਲੱਗੀ ਜਾਂਦੀ ਹੁੰਦੀ ਐ। ਪਰ ਉਹ ਬੱਚਿਆਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਯੂਨੀਵਰਸਿਟੀ 'ਚ ਤੁਸੀਂ ਪੜ੍ਹ ਰਹੇ ਹੋ, ਓਰੀਜਨਲ ਸੈਂਟਰ 'ਚ, ਉੱਤੇ ਜਾ ਕੇ ਪਟਿਆਲੇ ਦੇ 'ਚੋਂ ਕੁਛ ਨਹੀਂ ਨਿਕਲਣਾ। ਅਖੇ ਪੱਟਿਆ ਪਹਾੜ ਤੇ ਨਿਕਲਿਆ ਚੂਹਾ, ਉਹ ਵੀ ਮਰਿਆ ਪਿਆ। ਆਮ ਆਦਮੀ ਪਾਰਟੀ ਵਾਲਿਆਂ ਦਾ ਚੂਹਾ ਸੀ। ਚੌਥੀ ਗੱਲ ਸੁਣਿਓ, ਜਿਹੜੀ ਸੀਕ੍ਰੇਸੀ ਬ੍ਰਾਂਚ ਹੈ ਜਿੱਥੇ ਰਿਜ਼ਲਟ ਬਣਦਾ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਸੀਕ੍ਰੇਸੀ ਬ੍ਰਾਂਚ, 8 ਸਾਲ ਪੁਰਾਣਾ ਇੱਕੋ ਹੀ ਕੰਪਿਊਟਰ ਹੈ ਜਿਹਦੇ ਪਿੱਛੇ ਢੂਈ ਜਿਹੀ ਵਧੀ ਹੁੰਦੀ ਹੈ। ਇੱਕੋ ਹੀ ਕੰਪਿਊਟਰ ਬਾਈ ਜੀ, 8 ਸਾਲ ਪੁਰਾਣਾ। ਉਹ ਕਦੇ ਚੱਲਦਾ, ਕਦੇ ਵਿਚਾਰਾ ਥੱਕ ਕੇ ਆਂਹਦਾ, ਬਾਈ ਥੱਕਿਆ ਯਾਰ। ਤੇ ਜਿਹੜਾ ਬੰਦਾ ਕੰਮ ਕਰਾਉਣ ਗਿਆ, ਉਹ ਮਾਂਜਿਆ ਗਿਆ। ਜਿੱਥੋਂ ਰਿਜ਼ਲਟ ਅਪਲੋਡ ਹੋਣਾ ਹੁੰਦਾ ਹੈ, 8 ਸਾਲ ਪੁਰਾਣਾ, ਕੀ ਕਰੂਗਾ ਉਹ ਕੰਪਿਊਟਰ ਬਈ? ਰੋਂਦਾ ਕਰਮਾਂ ਨੂੰ। ਵੀ ਅੱਠ ਗੱਡੀਆਂ ਚਾਹੀਦੀਆਂ ਯੂਨੀਵਰਸਿਟੀ ਨੂੰ, ਅੱਠ ਗੱਡੀਆਂ। ਧਿਆਨ ਨਾਲ ਸੁਣਿਓ ਆਹ ਪੁਆਇੰਟ ਤੇ ਸ਼ੇਅਰ ਤੁਸੀਂ ਆਪ ਕਰਨਾ ਹੈ। ਰੱਦੀ ਵੇਚ ਕੇ ਦੋ ਗੱਡੀਆਂ ਯੂਨੀਵਰਸਿਟੀ ਦੇ ਅਮਲੇ ਫੈਲੇ ਨੇ ਲਈਆਂ, ਰੱਦੀ ਵੇਚ ਕੇ ਦੋ ਗੱਡੀਆਂ। ਦੇਖ ਲਓ ਕਿੰਨਾ ਪੇਪਰ ਲੱਗਦਾ ਹੋਊਗਾ ਰੱਦੀ ਵੇਚ ਕੇ। ਉਹ ਕਹਿੰਦੇ ਸਾਡੇ ਕੋਲੇ ਅੱਠ ਨੌ ਗੱਡੀਆਂ ਸੀ, ਸਾਰੀਆਂ ਕੰਡਮ ਐ। ਇਹ ਆਪਦੀਆਂ ਮਰਸਡੀ ਤੇ ਆਪਦੇ ਕਾਫਲੇ 'ਚ ਥਾਰਾਂ ਤੇ ਹੋਰ ਲਈ ਫਿਰਦੇ ਐ। ਦੋ ਗੱਡੀਆਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਅਮਲੇ ਫੈਲੇ ਨੇ ਰੱਦੀ ਵੇਚ ਕੇ ਲਿਆਂਦੀਆਂ। ਤੇ ਹੁਣ ਕੀ ਕਹਿੰਦੇ ਅੱਗੇ ਹੋਰ, ਇਹ ਐਗਜ਼ਾਮੀਨੇਸ਼ਨ ਸੈਂਟਰ ਦਾ ਹਾਲ ਹੈ।
ਸੁਣ ਲਿਓ। ਹੁਣ ਉਹ ਪਰਮਿਸ਼ਨ ਮੰਗ ਰਹੇ ਆ ਕਿ ਸਾਡੇ ਕੋਲੇ ਰੱਦੀ ਹੋਰ ਜੁੜੀ ਪਈ ਹੈ, ਦੋ ਗੱਡੀਆਂ ਨਾਲ ਕੰਮ ਨਹੀਂ ਚੱਲਦਾ ਤੇ ਸਾਨੂੰ ਰੱਦੀ ਵੇਚ ਕੇ ਦੋ ਹੋਰ ਗੱਡੀਆਂ ਲੈਣ ਦੀ ਮੁੱਖ ਮੰਤਰੀ ਸਾਹਿਬ ਪਰਮਿਸ਼ਨ ਦਿੱਤੀ ਜਾਵੇ। ਤੇ ਜਦੋਂ ਉੱਥੋਂ ਦੇ ਵੀਸੀ ਨੂੰ ਪੁੱਛਿਆ ਗਿਆ, ਪਹਿਲਾਂ ਤਾਂ ਇੱਕ ਸਾਲ ਤਾਂ ਭਗਵੰਤ ਮਾਨ ਸਾਹਿਬ ਹੋਰਾਂ ਨੇ ਆਪਦਾ OSD ਉੱਥੇ ਵੀਸੀ ਲਾਈ ਰੱਖਿਆ, ਉਹਨੇ ਆਹ ਅੰਦਰ ਲੁੱਟ ਮਚਾਈ, ਆਹ ਅੰਦਰ ਆਸ਼ਕੀ ਕੀਤੀ। ਮੁੜ ਕੇ ਇੱਕ IAS ਬਾਬੂ ਸੀ ਕੇ ਕੇ ਅਗਰਵਾਲ, ਉਹ ਠੋਕੀ ਰੱਖਿਆ, ਉਹਨੂੰ ਨਹੀਂ ਕਿਸੇ ਗੱਲ ਦਾ ਪਤਾ। ਹੁਣ ਇੱਕ ਹੋਰ ਲਾ ਤਾ, ਉਹਨੂੰ ਪੁੱਛਿਆ ਗਿਆ, ਕਹਿੰਦਾ ਜੀ ਮੁਝੇ ਨਹੀਂ ਪਤਾ, ਰਿਜ਼ਲਟ ਕੱਢ ਦਿਆਂਗੇ। ਕਹਿੰਦਾ ਜਦੋਂ ਕਾਗਜ਼ ਹੀ ਹੈ ਨਹੀਂ, ਰਿਜ਼ਲਟ ਕਿੱਥੋਂ ਕੱਢ ਦੇਂਗਾ ਤੂੰ ਉਹਦਾ? ਸਮਝ ਗਿਆ? ਕਹਿੰਦਾ ਰਿਜ਼ਲਟ ਨਿਕਾਲ ਦਿਏ ਜਾਏਂਗੇ। ਫਿਰ ਉਹ ਕਈ ਜਿਹੜੇ RTI activist ਹੈ, ਮਾਨਕ ਗੋਇਲ ਵਰਗੇ, ਉਹਨਾਂ ਨੇ ਪੁੱਛਿਆ ਵੀ ਵੀਸੀ ਸਾਹਿਬ, ਇੱਥੇ ਇਹਨਾਂ ਚੀਜ਼ਾਂ ਦੀ ਘਾਟ ਹੈ, ਤੁਹਾਡਾ ਕੰਟਰੋਲਰ ਪ੍ਰੀਖਿਆਵਾਂ ਇੰਨਾ ਕੁਝ ਲਿਖ ਰਿਹਾ ਹੈ, ਅਖਬਾਰਾਂ 'ਚ ਸਟੋਰੀਆਂ ਬਣ ਰਹੀਆਂ, ਇੰਗਲਿਸ਼ ਟ੍ਰਿਬਿਊਨ 'ਚ ਲੱਗੀ ਹੈ, ਪੰਜਾਬੀ ਟ੍ਰਿਬਿਊਨ 'ਚ ਲੱਗੀ ਹੈ, ਇੰਡੀਅਨ ਐਕਸਪ੍ਰੈਸ 'ਚ ਲੱਗੀ ਹੈ, ਇੰਡੀਆ ਟੂਡੇ 'ਚ ਲੱਗੀ ਹੈ, ਮੈਗਜ਼ੀਨਾਂ 'ਚ ਛਪ ਗਿਆ। ਕਹਿੰਦਾ ਮੁਝੇ ਨਹੀਂ ਪਤਾ ਬਾਈ। ਆਹ ਵੀਸੀਆਂ ਦਾ ਹਾਲ ਆ। ਓਏ ਨੌਜਵਾਨੋ, ਜਿੰਨੇ ਤੁਸੀਂ ਫੋਨ ਵੇਖਦੇ ਹੋ, ਨਿਊਜ਼ ਸੁਣਿਆ ਕਰੋ, ਖਬਰਾਂ ਨਾਲ ਜੁੜੋ। ਜਿਹੜੇ ਸਰਕਾਰੀ ਕਾਲਜਾਂ 'ਚ ਤੁਸੀਂ ਕਰ ਰਹੇ ਹੋ ਨਾ BA, ਤੁਹਾਡੇ ਸਰਟੀਫਿਕੇਟਾਂ ਪਹਿਲੀ ਗੱਲ ਤਾਂ ਤੁਸੀਂ ਪੇਪਰ ਦੇਤਾ, ਪੇਪਰ ਵਾਸਤੇ ਕਾਗਜ਼ ਨਹੀਂ। ਜੇ ਉਹ ਆ ਵੀ ਗਿਆ, ਪੇਪਰ ਚੈੱਕ ਕਰਨ ਵਾਲਿਆਂ ਦਾ 11 ਕਰੋੜ ਦੇਣਾ ਹੈ, ਜਿਨ੍ਹਾਂ ਨੇ ਤੁਹਾਨੂੰ ਪਾਸ ਕਰਨਾ ਹੈ, 11 ਕਰੋੜ ਰੁਪਈਆ ਬਕਾਇਆ ਖੜ੍ਹਾ ਹੈ। ਜਿਨ੍ਹਾਂ ਨੇ ਪੰਜਾਬੀ ਯੂਨੀਵਰਸਿਟੀ ਦੇ ਸੰਬੰਧਿਤ ਜਿੰਨੇ ਕਾਲਜ ਹੈ ਸਰਕਾਰੀ, ਉਹਨਾਂ ਦੇ ਪੇਪਰ ਚੈੱਕ ਕੀਤੇ ਹੈ। ਜੇ ਪੇਪਰ ਦੇ ਵੀ ਦਿਓਗੇ, ਚੈੱਕ ਵੀ ਹੋ ਜਾਣਗੇ, ਉਹ ਤੁਹਾਡੀ ਰੱਦੀ ਵੇਚ ਕੇ ਉਹ ਗੱਡੀਆਂ ਲਿਆਉਣਗੇ ਵਿਚਾਰੇ, ਕੀ ਕਰਨ? ਤੇ ਫਿਰ ਤੁਹਾਡਾ ਰਿਜ਼ਲਟ ਆ ਜਾਣਾ ਹੈ। ਸਰਟੀਫਿਕੇਟ ਜਿਹੜੇ ਕਾਗਜ਼ ਦਾ ਬਣਨਾ ਹੈ, ਉਹ ਕਾਗਜ਼ ਲਿਆਉਣ ਵਾਸਤੇ ਯੂਨੀਵਰਸਿਟੀ ਕੋਲੇ ਪੈਸੇ ਹੈ ਨਹੀਂ। ਕੰਧਾਂ ਨੂੰ ਰੰਗ ਜਿੰਨਾ ਮਰਜ਼ੀ ਕਰਕੇ ਤੇ ਟੱਟੀਆਂ ਦਾ ਉਦਘਾਟਨ ਮੁੱਖ ਮੰਤਰੀ ਸਾਹਿਬ ਜਿੰਨਾ ਮਰਜ਼ੀ ਕਰ ਦਿਓ, ਸਿੱਖਿਆ ਕ੍ਰਾਂਤੀ ਦਾ ਧੂੰਆਂ ਤੁਹਾਡੀ ਦਾ ਨਿਕਲ ਗਿਆ, ਜਿਵੇਂ ਭਾਦੋਂ ਚ ਆ ਕੇ ਨਰਮੇ ਦਾ ਨਿਕਲ ਜਾਂਦਾ ਹੈ, ਕਿਉਂਕਿ ਬੀ ਕੋਈ ਸਰਕਾਰ ਦੇ ਨਹੀਂ ਸਕੀ। ਸ਼ੇਅਰ ਤੁਸੀਂ ਕਰਨਾ ਹੈ।